ਦੋਸਤੋ, ਅਸੀਂ ਕਦੇ-ਕਦੇ ਆਪਣੇ ਮਾਪਿਆਂ ਨਾਲ, ਮਾਂ-ਪਿਓ ਨਾਲ ਇਸ ਕਰਕੇ ਗੁੱਸੇ ਹੋ ਜਾਂਦੇ ਹਾਂ ਕਿ ਉਹ ਸਾਡਾ ਘੱਟ ਕਰਦੇ ਨੇ ਤੇ ਵੱਡੇ ਜਾਂ ਛੋਟੇ ਭੈਣ ਭਰਾਵਾਂ ਦਾ ਜ਼ਿਆਦਾ ਕਰਦੇ ਨੇ। ਪਰ ਅਸਲ ਦੇ ਵਿੱਚ ਇਹ ਗੱਲ ਹੁੰਦੀ ਨਹੀਂ। ਮਾਂ-ਪਿਓ ਕਦੇ ਵਿਤਕਰਾ ਨਹੀਂ ਕਰਦੇ, ਪਰ ਇਹ ਜ਼ਰੂਰ ਆ ਕਿ ਅਕਸਰ ਉਹ ਆਪਣੇ ਉਹਨਾਂ ਬੱਚਿਆਂ ਦਾ ਜ਼ਰੂਰ ਕਰਦੇ ਨੇ, ਉਹਨਾਂ ਵੱਲ ਜ਼ਰੂਰ ਹੱਥ ਝਾੜਦੇ ਨੇ ਜਿਹੜੇ ਕਿਸੇ ਗੱਲੋਂ ਪੜ੍ਹਾਈ ਪੱਖੋਂ, ਸਾਧਨਾਂ ਪੱਖੋਂ, ਘਰ-ਬਾਰ ਪੱਖੋਂ ਊਣੇ ਹੁੰਦੇ ਨੇ ਤੇ ਉਹਨਾਂ ਦਾ ਊਣ ਭਰਨ ਲਈ ਉਹ ਤੰਗਦੇ ਰਹਿੰਦੇ ਨੇ ਤੇ ਸਾਨੂੰ ਇਹ ਲੱਗਦਾ ਕਿ ਇਹਨਾਂ ਦੀ ਉਹ ਜ਼ਿਆਦਾ ਕੇਅਰ ਕਰਦੇ ਆ, ਜ਼ਿਆਦਾ ਮਦਦ ਕਰਦੇ ਨੇ। ਵੈਸੇ ਵੀ ਸਾਡੇ ਧਰਮ ਗ੍ਰੰਥਾਂ ਦੇ ਵਿੱਚ ਜਾਂ ਗੁਰੂ ਸਾਹਿਬਾਨ ਵੱਲੋਂ ਕਿਹਾ ਗਿਆ ਹੈ ਕਿ ਜਿਨ੍ਹਾਂ ਦੇ ਘਰੇ ਮਾਂ-ਪਿਓ ਨੇ, ਉਹਨਾਂ ਨੂੰ ਤੀਰਥਾਂ ਤੇ ਜਾਣ ਦੀ ਲੋੜ ਨਹੀਂ, ਉਹਨਾਂ ਦੇ ਘਰੇ ਤੀਰਥ ਨੇ ਤੇ ਉਹਨਾਂ ਦੇ ਘਰੇ ਰੱਬ ਨੇ। ਤੇ ਅਸੀਂ ਦੇਖਿਆ, ਰੱਬ ਕਦੇ ਵਿਤਕਰਾ ਕਰਦਾ? ਕੁਦਰਤ ਕਦੇ ਵਿਤਕਰਾ ਕਰਦੀ ਆ? ਬਿਲਕੁਲ ਨਹੀਂ ਕਰਦੀ, ਉਹ ਹਿਸਾਬ ਬਰਾਬਰ ਰੱਖਦੀ ਆ। ਅਸੀਂ ਦੇਖਦੇ ਹਾਂ ਕਿ ਮੀਂਹ ਕਿੱਥੇ ਪੈਂਦਾ, ਜਦੋਂ ਹਾੜ, ਜੇਠ ਹਾੜ ਦੇ ਵਿੱਚ ਜਿੱਥੇ ਤਰਾਹ ਤਰਾਹ ਹੋਈ ਜਾਂਦੀ ਹੁੰਦੀ ਆ, ਪੰਛੀ, ਪੌਦੇ, ਬੰਦੇ ਬੂੰਦ ਬੂੰਦ ਨੂੰ ਤਰਸ ਰਹੇ ਹੁੰਦੇ ਨੇ ਤੇ ਰੱਬ, ਕੁਦਰਤ, ਬੱਦਲ ਉੱਥੇ ਬਰਸਦੇ ਨੇ। ਤੇ ਇਸੇ ਤਰੀਕੇ ਨਾਲ ਸਾਡੇ ਮਾਂ-ਪਿਓ ਵੀ, ਸਾਡੇ ਮਾਪੇ ਵੀ ਉੱਥੇ ਬਰਸਦੇ ਨੇ ਜਿੱਥੇ ਉਹਨਾਂ ਦੀ ਜ਼ਿਆਦਾ ਹੈਲਪ ਦੀ ਲੋੜ ਹੁੰਦੀ ਹੈ। ਤੇ ਇਸ ਕਰਕੇ ਆਪਾਂ ਬੇਵਜ੍ਹਾ ਉਹਨਾਂ ਨਾਲ ਗੁੱਸੇ ਨਾ ਹੋਇਆ ਕਰੀਏ।